ਸਤਿ ਸ਼੍ਰੀ ਆਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਇੱਕ ਗਾਣਾ ਸੁਣਿਆ ਹੋਵੇਗਾ ਜੀ, ਇੱਕ ਤਾਰਾ ਵੱਜਦਾ ਵੇ ਰਾਂਝਣਾ noormehal ਦੀ ਮੋਰੀ। ਤੇ ਅੱਜ ਆਪਾਂ ਆਏ ਸੀਗੇ ਜੀ noormehal, ਨੂਰ ਜਹਾਂ ਦੀ ਬਣੀ ਹੋਈ ਯਾਦ ਵਿੱਚ ਇੱਕ ਸਰਾਂ ਬਣੀ ਹੋਈ ਆ, ਉਹਨੂੰ ਵੇਖਣ। ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਜੀ, ਉੱਪਰ ਜੋ ਤੁਸੀਂ ਦੋ ਆਹ ਖਿੜਕੀਆਂ ਦੇਖ ਰਹੇ ਹੋ, ਇਹ ਜਦੋਂ ਕੋਈ ਰਾਜਾ ਮਹਾਰਾਜਾ ਆਉਂਦਾ ਸੀਗਾ ਤਾਂ ਉਹਨਾਂ ਦੇ ਸਵਾਗਤ ਲਈ ਇੱਥੋਂ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੀਗੀ ਜੀ। ਇਹਦੇ ਤੇ ਕੁਛ ਉਰਦੂ ਦੇ ਵਿੱਚ ਕੁਛ ਲਿਖਿਆ ਵੀ ਹੋਇਆ ਜੀ। ਬਹੁਤ ਸੋਹਣਾ ਬਣਾਇਆ ਹੋਇਆ ਜੀ ਇਹ। ਚਲੋ ਆਪਾਂ ਚੱਲਦੇ ਹਾਂ ਜੀ ਅੰਦਰ। ਆਹ ਦੇਖੋ ਤੁਸੀਂ, ਗੇਟ ਦੇ ਉੱਪਰ ਮੀਨਾਕਾਰੀ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੋਈ ਆ। ਇਹ ਹੈ ਜੀ ਅੰਦਰਲੇ ਪਾਸਿਓਂ ਇਹ ਦਰਵਾਜ਼ਾ ਜੀ, ਜਿਹੜਾ ਆਪਾਂ ਬਾਹਰੋਂ ਦੇਖਿਆ ਸੀਗਾ, ਇਹ ਅੰਦਰੋਂ ਕੁਛ ਇਸ ਤਰ੍ਹਾਂ ਦਾ ਜੀ। ਬਹੁਤ ਸੋਹਣੀ ਸਰਾਂ ਜੀ ਇਹ ਅੰਦਰੋਂ, ਬੜੀ ਸੋਹਣੀ ਮੀਨਾਕਾਰੀ ਕੀਤੀ ਹੋਈ ਜੀ ਅੰਦਰੋਂ। ਆ ਦੇਖੋ, ਇਹ ਜਹਾਂਗੀਰ ਨੇ ਕਹਿੰਦੇ ਜੀ ਆਹ ਸਰਾਂ ਬਣਵਾਈ ਸੀਗੀ ਨੂਰ ਜਹਾਂ ਦੀ ਯਾਦ ਵਿੱਚ। ਤੇ ਸੁਣਨ 'ਚ ਇਹ ਵੀ ਆਉਂਦਾ ਜੀ ਵਿਦਵਾਨਾਂ ਤੋਂ ਕਿ ਨੂਰ ਜਹਾਂ ਨੇ ਬਚਪਨ ਦੇ ਆਪਣੇ ਕੁਛ ਸਾਲ ਇੱਥੇ ਬਿਤਾਏ ਸਨ। ਜਿਹੜਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਐਂਟਰ ਕਰਦੇ ਗੇਟ ਦਿਖਾਇਆ ਸੀਗਾ ਜੀ, ਉਹਨੂੰ ਕਹਿੰਦੇ ਨੇ ਲਾਹੌਰੀ ਗੇਟ, ਕਿਉਂਕਿ ਉਸ ਗੇਟ ਦਾ ਮੂੰਹ ਲਾਹੌਰ ਵਾਲੀ ਸਾਈਡ ਸੀਗਾ ਜੀ, ਤੇ ਉਸ ਲਈ ਉਹਨੂੰ ਲਾਹੌਰੀ ਗੇਟ ਕਹਿੰਦੇ ਆ। ਤੇ ਇੱਕ ਦਿੱਲੀ ਗੇਟ ਵੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ, ਕਿਉਂਕਿ ਉਹਦਾ ਜਿਹੜਾ ਫੇਸ ਆ ਉਹ ਦਿੱਲੀ ਵਾਲੀ ਸਾਈਡ ਆ ਜੀ। ਬੜਾ ਹੀ ਸ਼ਾਂਤ ਇਹ ਸਰਾਏ ਆ ਜੀ ਤੇ ਬੜੀ ਸੋਹਣੀ ਆ, ਬਹੁਤ ਸੋਹਣੇ ਤਰੀਕੇ ਨਾਲ ਮੇਨਟੇਨ ਕੀਤੀ ਹੋਈ ਹੈ ਜੀ। ਇਹ ਸ਼ਾਇਦ ਜੇਲ੍ਹ ਸੀਗੀ ਜਾਂ ਕਮਰੇ ਸੀਗੇ ਜੀ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਆਹ ਦੇਖੋ, ਇੱਕ ਇਮਾਰਤ ਦਾ ਇੱਕ ਇਹ ਹੋਰ ਹਿੱਸਾ ਹੈ ਜੀ, ਇਸ ਤਰ੍ਹਾਂ ਆਹ ਬਣਾਏ ਹੋਏ ਆ ਜੀ।
ਹਰ ਨੁੱਕਰ ਤੇ ਕੋਈ ਨਾ ਕੋਈ ਇਮਾਰਤ ਬਣੀ ਹੋਈ ਹੈ ਜੀ, ਜਿਵੇਂ ਚਾਰ ਸਾਈਡਾਂ ਦੇ ਵਿੱਚੋਂ ਤੇ ਇੱਕ ਸਾਈਡ ਆ ਵੀ ਹੈ ਜੀ। ਆਹ ਕੁਛ ਇਮਾਰਤ ਨੂੰ ਨੁਕਸਾਨ ਹੋਇਆ ਹੁੰਦਾ ਜਾਂ ਤੋੜ ਭੰਨ ਕੀਤੀ ਗਈ ਆ। ਇਹ ਹੋ ਸਕਦਾ ਮੁਗਲਾਂ ਵੇਲੇ ਹੀ ਇਸ ਦਾ ਨੁਕਸਾਨ ਹੋਇਆ ਹੋਵੇ, ਇਸ ਦੇ ਬਾਰੇ ਕੁਝ ਕਹਿ ਨਹੀਂ ਸਕਦੇ। ਇਹ ਜੋ ਮੇਰੇ ਪਿੱਛੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ ਜੀ, ਇਸ ਦਾ ਨਾਮ ਹੈ ਜੀ ਦ- ਦਿੱਲੀ ਦਰਵਾਜ਼ਾ, ਕਿਉਂਕਿ ਇਹਦਾ ਜਿਹੜਾ ਦਰਵਾਜ਼ੇ ਦਾ ਮੁੱਖ ਦਵਾਰ ਹੈ ਜੀ ਉਹ ਦਿੱਲੀ ਵਾਲੀ ਸਾਈਡ ਨੂੰ ਹੈ ਜੀ, ਤੇ ਇਸ ਲਈ ਇਹਨੂੰ ਉਸ ਟਾਈਮ ਦਿੱਲੀ ਦਿੱਲੀ ਦਰਵਾਜ਼ਾ ਕਹਿੰਦੇ ਸੀਗੇ ਜੀ। ਇਹ ਹੈ ਜੀ ਪੁਰਾਤਨ ਦਰਗਾਹ। ਇਸ ਟਾਈਮ ਤਾਂ ਹੁਣ ਬਿਲਕੁਲ ਖਾਲੀ ਹੈ ਜੀ ਇਹ। ਤੇ ਆਹ ਸੀਗਾ ਜੀ ਖੂਹ। ਉਸ ਵੇਲੇ ਪਾਣੀ ਦਾ ਸਰੋਤ ਇਹੀ ਹੁੰਦਾ ਸੀਗਾ ਜੀ, ਖੂਹ ਹੀ ਹੁੰਦੇ ਸੀਗੇ। ਇੱਧਰ ਇਮਾਰਤ ਦੀ ਮੁਰੰਮਤ ਲਈ ਕਾਰੀਗਰ ਲੱਗੇ ਹੋਏ ਨੇ। ਮੇਨਟੇਨ ਬਹੁਤ ਸੋਹਣਾ ਕੀਤਾ ਹੋਇਆ ਇਹ, ਬਹੁਤ ਵਧੀਆ ਤਰੀਕੇ ਨਾਲ ਇਹਦੀ ਦੇਖਭਾਲ ਕੀਤੀ ਜਾ ਰਹੀ ਹੈ। ਬਹੁਤ ਸਾਫ਼ ਸੁਥਰਾ ਬਣਾਇਆ ਹੋਇਆ ਇਹ। ਦਰਗਾਹ ਦੇ ਬਿਲਕੁਲ ਸਾਹਮਣੇ ਆ ਇੱਕ ਹੋਰ ਛੋਟੀ ਜਿਹੀ ਇਮਾਰਤ ਹੈ ਜੀ। ਇਸ noormehal ਸਰਾਂ ਦੀ ਉਸਾਰੀ ਸੋਲਾਂ ਸੌ ਅਠਾਰਾਂ ਈਸਵੀ 'ਚ ਸ਼ੁਰੂ ਹੋਈ ਸੀਗੀ ਤੇ ਸੋਲਾਂ ਸੌ ਵੀਹ ਈਸਵੀ 'ਚ ਜਾ ਕੇ noormehal ਸਰਾਂ ਇਹ ਪੂਰੀ ਤਰ੍ਹਾਂ ਬਣੀ ਸੀਗੀ। ਇਹ ਕੁਝ ਥੋੜ੍ਹਾ ਜਿਹਾ ਇਹਨੂੰ ਰੈਨੋਵੇਟ ਕੀਤਾ ਹੋਇਆ, ਕਿਉਂਕਿ ਦਰਵਾਜ਼ੇ ਹੁਣ ਦੇ ਟਾਈਮ ਦੇ ਲੱਗੇ ਹੋਏ ਆ ਜੀ ਇਹ ਲੱਕੜ ਦੇ। ਫਿਰ ਵੀ ਬਹੁਤ ਸੋਹਣੇ ਤਰੀਕੇ ਨਾਲ ਇਹ ਜਿਹੜੀ ਇਮਾਰਤ ਹੈ ਇਹ ਮੇਨਟੇਨ ਕੀਤੀ ਹੋਈ ਆ, ਬੜੀ ਦੇਖਭਾਲ ਕੀਤੀ ਗਈ ਆ, ਬੜੀ ਸਾਫ਼ ਸੁਥਰੀ ਆ ਇਹ। ਪੰਜਾਬ ਦੇ ਵਿੱਚ ਬਹੁਤ ਘੱਟ ਸਥਾਨ ਇੱਦਾਂ ਦੇ ਆ ਜਿਨ੍ਹਾਂ ਦੀ ਇੰਨਾ ਸੋਹਣੀ ਦੇਖਭਾਲ ਕੀਤੀ ਹੋਵੇ ਜਾਂ ਕੋਈ ਪੁਰਾਣੀ ਇਮਾਰਤ ਹੋਵੇ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤੀ ਹੋਵੇ। ਇਹ ਉਹਨਾਂ ਵਿੱਚੋਂ ਇੱਕ ਆ ਜੀ। ਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਜੀ ਨੂਰ ਜਹਾਂ ਦੀ ਯਾਦ ਵਿੱਚ ਬਣਿਆ noormehal ਸਰਾਏ। ਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਚੈਨਲ। ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।